ਹਾਂਜੀ, ਮੰਨ ਲਓ ਤੁਹਾਡਾ ਆਧਾਰ ਕਾਰਡ ਕਿਤੇ ਗੁੰਮ ਹੋ ਗਿਆ, ਤਾਂ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸੂਗਾ ਤੁਸੀਂ ਆਪਣੇ ਹੀ WhatsApp ਦੇ ਉੱਪਰ ਆਪਣਾ ਆਧਾਰ ਕਾਰਡ ਕਿੱਦਾਂ ਡਾਊਨਲੋਡ ਕਰ ਸਕਦੇ ਆ, ਕਿੱਦਾਂ ਕਰਨਾ ਹੈ। ਸਭ ਤੋਂ ਪਹਿਲਾਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਆਪਣੇ ਫੋਨ ਦੇ ਵਿੱਚ ਇੱਕ ਨੰਬਰ ਸੇਵ ਕਰਨਾ ਹੈ। ਤੁਸੀਂ ਦੇਖ ਸਕਦੇ ਉੱਪਰ ਮੈਂ ਲਿਖਿਆ ਹੈ ਆਧਾਰ ਕਾਰਡ, ਤਾਂ ਇਹਦਾ ਨੰਬਰ ਹੈਗਾ ਨੌ ਜ਼ੀਰੋ ਜ਼ੀਰੋ ਤੇਰ੍ਹਾਂ ਪੰਦਰਾਂ ਪੰਦਰਾਂ ਪੰਦਰਾਂ। ਤੁਸੀਂ ਧਿਆਨ ਨਾਲ ਦੇਖ ਲਓ, ਇੱਕ ਵਾਰੀ ਫੇਰ ਦੇਖ ਲਓ, ਨੱਬੇ ਤੇਰ੍ਹਾਂ ਪੰਦਰਾਂ ਪੰਦਰਾਂ ਪੰਦਰਾਂ, ਅਤੇ ਪਲੱਸ ਮੂਹਰੇ ਆਪਣੇ ਜ਼ਰੂਰ ਲਾਉਣਾ ਹੈ ਇਕਾਨਵੇਂ, ਆਪਣੇ ਜਿਹੜਾ ਕੋਡ ਹੈ ਕੰਟਰੀ। ਤਾਂ ਇਹ ਨੰਬਰ ਆਪਾਂ ਸੇਵ ਕਰ ਲੈਣਾ ਆਪਣੇ ਫੋਨ ਦੇ ਵਿੱਚ। ਸੇਵ ਕਰ ਆਪਾਂ ਆਪਣੇ WhatsApp 'ਤੇ ਆ ਜਾਣਾ। WhatsApp 'ਤੇ ਆਉਣ ਤੋਂ ਬਾਅਦ ਇੱਥੇ ਆਪਾਂ ਸਰਚ ਕਰਨਾ ਹੈ ਆਧਾਰ, ਜਿੱਦਾਂ ਮੈਂ ਜੋ ਵੀ ਤੁਸੀਂ ਉੱਥੇ ਨਾਮ ਸੇਵ ਕੀਤਾ, ਜਿੱਦਾਂ ਮੈਂ ਆਧਾਰ ਕੀਤਾ, ਇੱਥੇ ਕਲਿੱਕ ਕਰਨਾ। ਤਾਂ ਪਹਿਲਾਂ ਮੈਂ ਤੁਹਾਨੂੰ ਦਿਖਾਲਦਾ, ਤੁਸੀਂ ਉੱਪਰ ਦੇਖ ਸਕਦੇ ਇੱਥੇ ਪ੍ਰੋਫਾਈਲ 'ਤੇ ਜਾ ਕੇ ਡਿਜੀਟਲ ਇੰਡੀਆ ਮਾਈ ਗੌਰਮੈਂਟ, ਇਹ ਗੌਰਮੈਂਟ ਦਾ ਹੈਗਾ, ਬਿਲਕੁਲ ਕੋਈ ਤੁਹਾਨੂੰ ਡਰਨ ਦੀ ਲੋੜ ਨਹੀਂ। ਇੱਥੇ ਡਿਟੇਲ ਵਗੈਰਾ ਨਹੀਂ ਸਾਰੀ ਦਿੱਤੀ ਹੋ ਆਪਣੀ, ਹੈ ਨਾ। ਤਾਂ ਬੰਦਾ ਸੋਚ ਲੈਂਦਾ ਗਲਤ ਨਾ ਹੋਵੇ ਜਾਂ ਕਿੱਦਾਂ ਵੀ, ਤੁਸੀਂ ਸਰਚ ਵੀ ਕਰ ਸਕਦੇ ਗੂਗਲ 'ਤੇ ਜਾ ਕੇ ਇਹ ਵਾਲਾ ਨੰਬਰ। ਤਾਂ ਆਪਾਂ ਬੈਕ ਆ ਜਾਣਾ। ਬੈਕ ਆਉਣ ਤੋਂ ਬਾਅਦ ਜਿੱਥੇ ਇੱਥੇ ਆਪਾਂ ਚੈਟ ਵਗੈਰਾ ਕਰਦੇ, ਤੁਸੀਂ ਕੁਛ ਵੀ ਹੈਲੋ ਜਾਂ ਹਾਈ ਵਗੈਰਾ ਲਿਖ ਕੇ ਸੈਂਡ ਕਰ ਦੇਣਾ। ਜਿੱਦਾਂ ਜਿੱਦਾਂ ਤੁਸੀਂ ਲਿਖੀ ਜਾਣਾ ਤਾਂ ਉੱਧਰੋਂ ਤੁਹਾਨੂੰ ਮਤਲਬ ਕੰਪਨੀ ਵੱਲੋਂ ਆਈ ਜਾਣਾ ਜਾਂ ਆਧਾਰ ਕਾਰਡ ਵਾਲਾ ਉਹਨੂੰ ਪੁੱਛਣਾ ਵੀ ਆਧਾਰ ਕਾਰਡ ਵਗੈਰਾ ਜਾਂ ਕਿੱਦਾਂ ਵੀ ਹੈ, ਉਹਨੂੰ ਆਧਾਰ ਕਾਰਡ ਬਾਰੇ ਪੁੱਛਣਾ ਤਾਂ ਇੱਥੇ ਆ ਜਾਣਾ। ਤਾਂ ਤੁਸੀਂ ਇੱਥੋਂ ਬੜੇ ਆਰਾਮ ਦੇ ਨਾਲ ਆਪਣਾ ਆਧਾਰ ਕਾਰਡ ਜਿਹੜਾ ਡਾਊਨਲੋਡ ਕਰ ਸਕਦੇ ਆ। ਕਈ ਵੇਲੇ ਸਾਈਟ ਬਿਜੀ ਹੁੰਦੀ ਹੈ, ਟਾਈਮ ਵੀ ਲਾਉਂਦੀ ਆ, ਤੁਸੀਂ ਇਸ ਚੀਜ਼ ਦਾ ਵੀ ਧਿਆਨ ਰੱਖਿਓ। ਅਤੇ ਬਾਕੀ ਇਸ ਵੀਡੀਓ ਨੂੰ ਹਰੇਕ ਬੰਦੇ ਤੱਕ ਸ਼ੇਅਰ ਕਰ ਦਿਓ, ਕਿਉਂਕਿ ਹਰੇਕ ਦੇ ਜਾਣਕਾਰੀ ਕੰਮ ਆਉਣ ਵਾਲੀ ਆ। ਧੰਨਵਾਦ ਜੀ, ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ।